ਦਰਸ਼ਨ ਕਰੋ ਗੁਰਦੁਆਰਾ ਲਿਖਨਸਰ ਸਾਹਿਬ ਦੇ। ਇੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਵਾਰ ਹੈ ਵੀ ਜਿਹੜਾ ਵੀ ਵਿਅਕਤੀ ਇੱਥੇ ਸੱਚੇ ਮਨ ਨਾਲ ਦਰਸ਼ਨ ਕਰੇਗਾ ਅਤੇ ਇਸ਼ਨਾਨ ਕਰੇਗਾ ਅਤੇ ਪੈਂਤੀ ਅੱਖਰੀ ਲਿਖੇਗਾ, ਉਸ ਨੂੰ ਬੁੱਧੀ ਦੀ ਪ੍ਰਾਪਤੀ ਹੋਵੇਗੀ। ਕਈ ਮੰਦਬੁੱਧੀ ਵੀ ਇੱਥੇ ਬੁੱਧੀਜੀਵੀ ਬਣੇ ਨੇ। ਹੁਣ ਤੁਹਾਨੂੰ ਇਤਿਹਾਸ ਨਾਲ ਜਾਣੂ ਵੀ ਕਰਾ ਦਿੰਦੇ ਆ। ਪਰ ਆਹ ਦੇਖੋ ਵੀ ਛੋਟੇ ਛੋਟੇ ਬੱਚਿਆਂ ਨੂੰ ਮਾਪਿਓ ਇੱਥੇ ਲੈ ਕੇ ਆਉਂਦੇ ਆ ਤੇ ਉਹਨਾਂ ਤੋਂ ਪੈਂਤੀ ਅੱਖਰੀ ਜਿਹੜੀ ਹੈ ਉਹ ਲਿਖਾਉਂਦੇ ਨੇ। ਤਾਂ ਹੁਣ ਤੁਹਾਨੂੰ ਇਤਿਹਾਸ ਨਾਲ ਜਾਣੂ ਕਰਾਉਂਦੇ ਆ ਵੀ ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਪੂਰਨ ਕਰਾਇਆ ਸੀ, ਗੁਰੂ ਤੇਗ ਬਹਾਦਰ ਜੀ ਦੀ ਬਾਣੀ ਨੂੰ ਵਿੱਚ ਐਡ ਕੀਤਾ ਸੀ। ਤਾਂ ਉਸ ਸਮੇਂ ਜਿਹੜੀਆਂ ਕਲਮਾਂ ਬਚੀਆਂ ਸਨ ਉਹ ਉਹਨਾਂ ਨੇ ਸਾਂਭ ਲੀਆਂ ਸਨ, ਪਰ ਜਿਹੜੀ ਸਿਆਹੀ ਅਤੇ ਕਾਗਜ਼ ਬਚੇ ਸਨ ਉਹ ਅੱਜ ਸਰੋਵਰ ਦੇ ਵਿੱਚ ਉਹਨਾਂ ਨੇ ਜਲ ਪ੍ਰਵਾਹ ਕਰ ਦਿੱਤੇ ਸਨ। ਅਤੇ ਜਲ ਪ੍ਰਵਾਹ ਕਰਨ ਤੋਂ ਬਾਅਦ ਇਹ ਗੱਲ ਆਖੀ ਸੀਗੀ ਵੀ ਜਿਹੜਾ ਵੀ ਵਿਅਕਤੀ ਇੱਥੇ ਆਵੇਗਾ, ਸੱਚੇ ਮਨ ਨਾਲ ਇਸ਼ਨਾਨ ਕਰੇਗਾ ਅਤੇ ਉਸ ਤੋਂ ਬਾਅਦ ਪੈਂਤੀ ਅੱਖਰੀ ਲਿਖੇਗਾ, ਉਸ ਨੂੰ ਗਿਆਨ ਦੀ ਪ੍ਰਾਪਤੀ ਹੋਵੇਗੀ। ਇਹੀ ਕਾਰਨ ਹੈ ਇੱਥੇ ਵੱਡੇ ਵੱਡੇ ਵਿਦਵਾਨ ਜਿਹੜੇ ਨੇ ਇਸ ਧਰਤੀ ਤੇ ਪੈਦਾ ਹੋਏ।